ਬੀਤੇ ਕੱਲ੍ਹ Karan Aujla ਨੇ ਮਸ਼ਹੂਰ ਯੂਟਿਊਬਰ ਦੇ ਨਾਲ ਆਪਣਾ ਇੱਕ Podcast ਕੀਤਾ ਹੈ ਤੇ ਜਿਸ 'ਚ ਆਪਣੀ ਨਿੱਜੀ ਜ਼ਿੰਦਗੀ ਬਾਰੇ ਤਾਂ ਕਾਫੀ ਗੱਲਾਂ ਸਾਂਝੀਆਂ ਕਰੀਆਂ ਹੀ ਨੇ ਤੇ ਸਿੱਧੂ ਦਾ ਵੀ Karan Aujla ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਤੇ ਨਾਲ ਹੀ ਔਜਲਾ Sidhu ਮੂਸੇਵਾਲਾ ਨੂੰ ਮਿਸ ਕਰਦੇ ਵੀ ਦਿਖਾਈ ਦਿੱਤੇ ਨੇ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਕਿ Sidhu ਮੂਸੇਵਾਲਾ ਤੇ Karan Aujla ਦੇ ਵਿਚਕਾਰ ਇੰਡਸਟਰੀ ਦੀ ਸਭ ਤੋਂ ਵੱਡੀ ਕੰਟਰੋਵਰਸੀ ਹੋਈ ਸੀ। ਪਰ ਸਿੱਧੂ ਦੇ ਜਾਣ ਬਾਅਦ Karan Aujla ਨੇ ਆਪਣੇ ਇੰਟਰਵਿਊ ਦੇ ਵਿੱਚ ਸਾਰੀ ਗੱਲ ਕਲੀਅਰ ਕਰਦੇ ਕਿਹਾ ਸੀ ਕਿ ਉਸ ਦੀ ਸਿੱਧੂ ਨਾਲ ਕਾਲ ਤੇ ਇੱਕ ਜਾਂ ਦੋ ਵਾਰ ਗੱਲ ਵੀ ਹੋਈ ਹੈ ਤੇ ਉਹਨਾਂ ਨੇ ਕੰਟਰੋਵਰਸੀ ਵਾਲਾ ਸਾਰਾ ਮੈਟਰ ਸੋਲਵ ਕਰ ਲਿਆ ਸੀ। ਤੇ ਨਿੱਕੇ ਸਿੱਧੂ ਦੇ ਜਨਮ ਮੌਕੇ ਵੀ ਔਜਲਾ ਨੇ ਸਿੱਧੂ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਸੀ, ਜੋ ਕਿ ਇਸ ਗੱਲ ਦਾ ਵੱਡਾ ਪ੍ਰੂਫ ਵੀ ਹੈ ਕਿ Karan Aujla Sidhu ਦੇ ਮਾਪਿਆਂ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਵੈਰ ਵਿਰੋਧ ਆਪਣੇ ਮਨ ਦੇ ਵਿੱਚ ਨਹੀਂ ਰੱਖਦਾ। ਤੇ ਬੀਤੇ ਕੱਲ੍ਹ ਵਾਲੇ Podcast ਦੌਰਾਨ ਔਜਲਾ ਨੂੰ ਕੁਐਸਚਨ ਕੀਤਾ ਗਿਆ ਸੀ ਕਿ ਤੁਸੀਂ ਸਿੱਧੂ ਨੂੰ ਲੈਜੈਂਡ ਮੰਨਦੇ ਹੋ ਤੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕਦੇ ਤੁਸੀਂ ਸਿੱਧੂ ਨੂੰ ਮਿਸ ਕੀਤਾ ਹੈ ਜਾਂ ਨਹੀਂ? ਤੇ ਇਸ ਮੁੱਦੇ ਤੇ ਔਜਲਾ ਨੇ ਰਿਪਲਾਈ ਦਿੰਦੇ ਕਿਹਾ ਸੀ ਕਿ ਮੈਂ ਆਪਣੇ ਮਾਪਿਆਂ ਸਮੇਤ ਸਿੱਧੂ ਨੂੰ ਵੀ ਕਾਫੀ ਜ਼ਿਆਦਾ ਮਿਸ ਕਰਦਾ ਤੇ ਕਦੇ ਸੋਚਿਆ ਨਹੀਂ ਸੀ ਐਵੇਂ ਦਾ ਕੁਝ ਵੀ ਹੋ ਜਾਵੇਗਾ। ਰੌਲੇ ਗੌਲੇ ਗਿਲੇ ਸ਼ਿਕਵੇ ਆਪਣੇ ਭਰਾਵਾਂ ਦੇ ਨਾਲ ਚੱਲਦੇ ਰਹਿੰਦੇ ਨੇ, ਪਰ ਇਹ ਗੱਲ ਹੋ ਜਾਊਗੀ ਇਹ ਕਦੇ ਨਹੀਂ ਸੀ ਸੋਚਿਆ। ਸੋ ਜੇਕਰ ਤੁਸੀਂ ਵੀ ਔਜਲਾ ਤੇ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।